ਹਾਂਜੀ, welcome ਹੈ ਤੁਹਾਡਾ ਸਾਡੇ YouTube channel ਤੇ।
ਫੇਰ ਹੋ ਗਿਆ।
ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ, ਆਪਾਂ ਵੀ ਵਧੀਆ ਆ। ਮਾਰਨਿੰਗ ਹੋ ਗਈ ਸੀ, ਮਾਰਨਿੰਗ ਅੱਜ ਚਾਹ ਪੀ ਲਈ ਸੀਗੀ ਤੇ ਇੱਧਰ ਇਹਨਾਂ ਦੀ ਡਿਮਾਂਡ ਸੀ ਅੱਜ ਵੀ ਰੋਟੀ, ਮੈਂ ਅੱਜ ਘਰ ਆ ਤੇ ਮੈਂ ਅੱਜ ਆਲੂ ਵਾਲੇ ਪਰੌਂਠੇ ਖਾਣੇ ਆ, ਤੇ ਇਸ ਲਈ ਫਿਰ ਆਪਾਂ ਅੱਜ ਆਲੂ ਵਾਲੇ ਪਰੌਂਠੇ ਬਣਾਵਾਂਗੇ।
ਹਾਂਜੀ। ਹੂੰ
ਤੇ ਪਹਿਲਾਂ ਆਪਾਂ ਥੋੜ੍ਹਾ ਬਹੁਤਾ ਰੈਡੀ ਵਗੈਰਾ ਹੋਵਾਂਗੇ, ਨਹਾਉਂਦੇ ਨਹਾਉਂਦੇ ਆ, ਉਸ ਤੋਂ ਬਾਅਦ ਹੀ ਆਲੂ ਵਾਲੇ ਪਰੌਂਠੇ ਬਣਾਵਾਂਗੇ।
ਆਲੂ ਵਾਲੇ ਬਣਨਗੇ।
ਤੇ ਲੈ ਕੇ ਇਹਨਾਂ ਨੇ ਕਿਤੇ ਜਾਣਾ ਨਹੀਂ ਹੁੰਦਾ ਬਸ, ਮਾੜਾ ਜਿਹਾ ਪਾਰਕ 'ਚ ਵੀ ਕਹਿ ਦਾਂ ਪਾਰਕ 'ਚ ਜਾ ਆਉਂਦੇ, ਉੱਥੇ ਵੀ ਨਹੀਂ ਜਾਣਾ ਹੁੰਦਾ।
ਕਿਤੇ ਨਹੀਂ ਜਾਣਾ।
ਖਾ ਕੇ ਪਰੌਂਠੇ ਇਹਨਾਂ ਨੇ ਸੌਂ ਜਾਣਾ ਵਾ ਬਸ।
ਹੂੰ
ਦੱਸੋ,
ਤਾਂ ਹੀ ਕਰਨਾ, ਹੋਰ ਕੀ ਕਰਨਾ।
ਬੰਦੇ ਨੂੰ ਹੁੰਦਾ ਹੈ ਵੀ ਚੱਲ ਅੱਜ ਛੁੱਟੀ, ਅਸੀਂ ਬਾਹਰ ਕਿਤੇ ਜਾ ਹੀ ਆਈਏ।
ਚੱਲਦੇ ਆ, ਕੋਈ ਨਹੀਂ, ਰੋਟੀ ਖਾ ਕੇ ਚੱਲਦੇ ਆ।
ਕਿੱਥੇ?
ਪਾਰਕ 'ਚ ਹੀ ਚੱਲਦੇ ਆ।
ਕੰਮ ਕੰਮ ਵੀ ਮਸਾਂ ਨਿਬੜਨਾ ਉਦੋਂ ਤੱਕ। ਚਲੋ ਫਿਰ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਆਲੂ ਵਾਲੇ ਪਰੌਂਠੇ। ਆਪਾਂ ਆ ਗਏ ਹਾਂ ਕਿਚਨ 'ਚ। ਕਿਚਨ 'ਚ ਮੈਂ ਪਹਿਲਾਂ ਹੀ ਆਲੂ ਜਿਹੜੇ ਸੀਗੇ ਉਬਾਲਣੇ ਰੱਖਤੇ ਸੀ, ਆਲੂ ਉਬਲ ਗਏ ਨੇ ਤੇ ਹੁਣ ਇਹਨਾਂ ਦੇ ਛਿਲਕੇ ਉਤਾਰੂੰਗੀ ਤੇ ਮਿਕਸਚਰ ਬਣਾਉਂਦੇ ਆ। ਇੱਧਰ ਮੈਂ ਮਿਕਸਚਰ ਸਾਰਾ ਰੈਡੀ ਕਰਤਾ, ਮਿਰਚਾਂ ਮੁਰਚਾਂ ਵਿੱਚ ਪਾ ਲਈਆਂ, ਹੁਣ ਪਿਆਜ਼ ਵੀ ਪਾਉਂਗੀ ਇਹਦੇ ਵਿੱਚ। ਤੇ ਆਟਾ ਫਰੈਸ਼ ਚੋਂ ਕੱਢਿਆ ਸੀਗਾ।
ਹਾਂ, ਮਿਕਸਚਰ ਰੈਡੀ ਕਰਤਾ ਗਾ ਆਲੂ ਵਾਲਾ। ਆਲੂ ਵਾਲੇ ਪਰੌਂਠੇ ਬਣਨਗੇ ਅੱਜ। ਤੇ ਸਫਾਈ ਵੀ ਆਪਾਂ ਕਮਰੇ ਦੀ ਕਰਤੀ ਆ, ਕੱਪੜੇ ਵੀ ਧੋਣੇ ਲਾ ਦਿੱਤੇ ਮਸ਼ੀਨ 'ਚ। ਆਹ ਦੇਖੋ, ਬਾਹਰ ਵੀ ਸੁੱਕਣੇ ਪਾਏ ਹੋਏ, ਅੱਜ ਕੱਪੜੇ ਕੱਪੜੇ ਹੋਏ ਪਏ ਆ। ਤੇ ਆਲੂ ਵਾਲੇ ਖਾਵਾਂਗੇ ਅੱਜ ਬਹੁਤ ਟਾਈਮ ਬਾਅਦ। ਦੇਖਿਆ ਹੁਣ ਬਣਦੇ ਆ ਕਿ ਨਹੀਂ ਬਣਦੇ, ਹੁਣ ਦੇਖਦੇ ਆ।
ਹਾਂਜੀ, ਤੇ ਆਲੂ ਵਾਲੀਆਂ ਜਿਹੜੀਆਂ ਰੋਟੀਆਂ ਏ ਉਹ ਮੈਂ ਰੈਡੀ ਕਰਤੀਆਂ ਤੇ ਹੁਣ ਲੱਗੇ ਹਾਂ ਖਾਣ। ਕਾਫੀ ਬਹੁਤ ਟਾਈਮ ਬਾਅਦ ਅਸੀਂ ਇੱਥੇ ਆ ਕੇ ਆਲੂ ਵਾਲੀਆਂ ਰੋਟੀਆਂ ਬਣਾਈਆਂ ਵਾ ਤੇ ਪਤਾ ਨਹੀਂ ਕੀ ਹੋਇਆ, ਮਿਰਚਾਂ ਹਰੀਆਂ ਪਾਈਆਂ ਸੀ ਤੇ ਮੇਰੇ ਹੱਥ ਸਾਰੇ ਉਂਗਲਾਂ ਜਲਣ ਕਰਨ ਲੱਗ ਗਈਆਂ ਵੀਆਂ। ਤੇ ਖਾ ਕੇ ਰੋਟੀ ਉਸ ਤੋਂ ਬਾਅਦ ਦੇਖਦੇ ਹਾਂ ਵੀ ਅੱਗੇ ਆਪਾਂ ਕੀ ਕਰਨਾ ਵਾ। ਤੇ
ਆਲੂ ਵਾਲੀਆਂ ਰੋਟੀਆਂ ਬਣਾਈਆਂ ਸੀ, ਦੇਖੋ ਇੱਥੇ ਜਿੱਥੇ ਬੇਲਦੇ ਹੁੰਦੇ ਉੱਥੇ ਆਲੂ ਲੱਗ ਗਏ ਸਾਰੇ।
ਆਹ ਸਿੱਟੀ ਨਾ ਚੰਗਾ ਫੇਰ ਪੈਰ
ਤੇ ਹੁਣ ਖਾ ਕੇ ਆਲੂ ਵਾਲੀਆਂ ਵਿਹਲੇ ਹੋ ਗਏ, ਹੁਣ ਕੱਪੜੇ ਬਾਹਰ ਕੱਢੀਏ। ਭਾਂਡੇ ਉਨੇ ਹੋ ਗਏ ਭਾਂਡੇ ਮਾਂਜਣ ਵਾਲੇ, ਇੱਧਰ ਕੱਪੜੇ ਕੱਢਣ ਵਾਲੇ, ਬਾਹਰ ਦੂਜੇ ਸੁੱਕ ਗਏ ਹੋਣਗੇ।
ਉਹ ਪਰਲੀ ਤਣੀ ਤੇ ਪਾ ਦੇਣੇ ਹਾਂ, ਨਾਲੇ ਜਿਹੜੇ ਸੌਖੇ ਉਹ ਲਾ ਦਾਂਗੇ।
ਹਾਂ, ਪਰਲੀ ਤਣੀ ਤੇ ਪਾ ਦਿੰਦੇ ਆ, ਉਹ ਪਰਾਂ ਲੱਗੀ ਆ। ਚੱਲ ਮੈਂ ਪਾਉਣਾ ਫਿਰ। ਹੈਂ, ਮੈਂ ਪਾਵਾਂ ਕੱਪੜੇ?
ਹੈਂ? ਨਹੀਂ, ਮੈਂ ਪਾਉਂਦੀ ਹਾਂ, ਕੱਢ ਲਓ ਮਸ਼ੀਨ।
ਠੀਕ ਹੈ। ਇਹ ਸਾਡਾ ਬਾਗ ਹੈ ਮਗਰ, ਅਮਰੂਦਾਂ ਦਾ ਬਾਗ ਹੈ। ਇੱਥੇ ਅਮਰੂਦ ਲਾਏ ਅਸੀਂ, ਅਮਰੂਦ ਹੋਏ ਨਹੀਂ, ਪੱਟ ਕੇ ਲੈ ਗਏ ਸਾਰੇ।
ਕਿੱਥੇ ਅਮਰੂਦਾਂ ਦਾ ਬਾਗ?
ਉੱਦਾਂ ਹੀ ਪਾ ਦੇਂਗੇ ਮੈਂ ਬਾਬਾ, ਉੱਚਾ ਹੋਣਾ ਪੈਣਾ। ਹਾਂ ਹਾਂ ਖਾ ਕੇ ਰੋਟੀਆਂ, ਕੱਪੜੇ ਸੁੱਕਣੇ ਪਾ ਕੇ ਤੇ ਉੱਪਰ ਜਾ ਕੇ ਨਹਾ ਕੇ ਤੇ ਬਸ ਬਹਿ ਜਾਣਾ ਕਮਰੇ 'ਚ ਫਿਰ।
ਬਹਿਣਾ ਨਹੀਂ, ਟੈਚੀ ਵੇਖਣੀ ਆ, ਟੈਚੀਆਂ ਸਮਾਨ ਸਾਰਾ ਇੱਕ ਥਾਂ ਕਰਨਾ।
ਟੈਚੀ ਵੇਖਣੀ, ਟੈਚੀ ਦਾ ਠੀਕ ਹੈ।
ਹਾਂਜੀ, ਤੇ ਹੁਣ ਆਪਾਂ ਸਾਰਾ ਕੰਮ ਕਰ ਲਿਆ, ਕੱਪੜੇ ਵਗੈਰਾ ਵੀ ਵਾਸ਼ ਕਰ ਲਏ, ਰੋਟੀ ਵੀ ਖਾ ਲਈ ਆ ਤੇ ਰੈਡੀ ਵਗੈਰਾ ਤਾਂ ਆਪਾਂ ਪਹਿਲਾਂ ਹੀ ਹੋ ਗਏ ਸੀ ਰੈਡੀ, ਤਾਂ ਚਲੋ ਕੀ ਹੋਣਾ ਹੈ। ਤੇ ਹੁਣ ਥੋੜ੍ਹਾ ਜਿਹਾ ਗਏ ਹਾਂ ਥੱਕ, ਥੋੜ੍ਹਾ ਟਾਈਮ ਰੈਸਟ ਕਰਾਂਗੇ, ਉਸ ਤੋਂ ਬਾਅਦ ਦੇਖਦੇ ਹਾਂ ਜੇ ਪਾਰਕ ਵਗੈਰਾ ਵਿੱਚ ਗੇੜਾ ਕੱਢ ਕੇ ਆਉਣਾ ਹੋਇਆ ਤਾਂ ਗੇੜਾ ਕੱਢ ਆਵਾਂਗੇ। ਤੇ ਫਿਰ ਬਸ ਆਪਾਂ ਘਰੇ ਹੀ ਆ। ਤੇ ਅੱਜ ਵੈਸੇ ਵਧੀਆ ਸੀ ਮੌਸਮ, ਵਧੀਆ ਸੀਗੀ, ਧੁੱਪ ਚੜ੍ਹੀ ਹੋਈ ਆ, ਵਧੀਆ ਮੌਸਮ ਲੱਗਿਆ ਹੋਇਆ। ਨਹੀਂ ਤਾਂ ਕਾਫੀ ਦਿਨ ਹੋ ਗਏ ਸੀ ਬਾਰਿਸ਼ ਦਾ ਹੀ ਟਾਈਮ ਸੀਗਾ। ਵੀ ਅੱਜ ਬਹੁਤ ਵਧੀਆ ਹੈ ਆਸਮਾਨ। ਤੇ ਉਹ ਕੱਪੜੇ ਵਾਸ਼ ਕਰੇ ਪਏ ਨੇ ਨੀਚੇ। ਤੇ ਬਾਕੀ ਹਨੀ ਨੂੰ ਪੁੱਛਦੀ ਹਾਂ, ਹਨੀ ਹਜੇ ਨਹਾਤੇ ਵਗੈਰਾ ਨਹੀਂ ਹੈਗੇ। ਮੈਂ ਤਾਂ ਮਾਰਨਿੰਗ ਹੀ ਰਹਿ ਨਹਾ ਲਈ ਸੀਗੀ। ਤੇ ਫਿਰ ਹਨੀ ਨੂੰ ਪੁੱਛਦੀ ਹਾਂ, ਜੇ ਉਹ ਠੀਕ ਹੋਈ ਤਾਂ ਫਿਰ ਕਿਤੇ ਚੱਲ ਜਾਂਦੇ ਹਾਂ, ਨਹੀਂ ਤਾਂ ਫਿਰ ਕਮਰੇ 'ਚ ਤਾਂ ਆਪਣੇ ਘਰ 'ਚ ਤਾਂ ਹੈਗੇ ਹੀ ਆ।
ਹੋ ਜੀ, ਹੁਣ ਨਹਾ ਕੇ ਮੈਂ ਆ ਗਿਆ ਜੀ, ਮੇਰਾ ਨਹਾਉਣਾ ਹੋ ਗਿਆ ਡਨ।
ਮੇਰਾ ਨਹਾਉਣਾ ਹੋ ਗਿਆ ਇੱਕਦਮ ਡਨ।
ਤੇ ਹੁਣ ਆਪਾਂ ਸਮਾ ਸਮਾਨ ਲੈ ਕੇ ਆਉਣਾ ਆਪਾਂ ਐਲ ਡੀ ਚੋਂ, ਤੇ ਸਮਾਨ ਵੀ ਮੁੱਕਿਆ ਪਿਆ ਘਰ ਦਾ ਥੋੜ੍ਹਾ ਜਿਹਾ, ਹੈ ਨਾ, ਉਹ ਲੈ ਕੇ ਆਉਣਾ ਤੇ ਨਾਲੇ ਪਾਰਕ 'ਚ ਬਹਿ ਆਵਾਂਗੇ।
ਹੇਅਰ ਸਟਾਈਲ ਇਦਾਂ ਰੱਖੋ ਨਾ ਤੁਸੀਂ।
ਚੱਲੀਏ
ਹੋਰ ਚੱਲਦੇ ਆ। ਮੈਨੂੰ ਤਾਂ ਦ ਮੈਨੂੰ ਦੁਬਾਰਾ ਫਿਰ ਭੁੱਖ ਲੱਗੀ।
ਫਿਰ, ਰੁਕ ਕੇ ਜਾਣਾ। ਭੁੱਖ ਤਾਂ ਮੈਨੂੰ ਵੀ ਲੱਗੀ ਆ।
ਪਰੌਂਠੇ ਖਾਧੇ ਸੀ, ਆਲੂ ਵਾਲੇ ਪਰੌਂਠੇ ਤੁਹਾਨੂੰ ਦੱਸਿਆ ਸੀ ਨਾ ਆਪਾਂ ਬਣਾਏ ਸੀ, ਉਹ ਖਾਧੇ ਸੀ, ਬਟ ਪਤਾ ਨਹੀਂ ਕਿਉਂ ਭੁੱਖ ਜਿਹੀ ਮਿਟੀ ਨਹੀਂ ਹੈਗੀ।
ਔਰ ਤਿੰਨ ਚਾਰ ਹੀ ਬਣੇ, ਚਾਰ ਕੁ ਬਣੇ ਸੀ।
ਨਹੀਂ, ਪਰੌਂਠੇ ਤਾਂ ਪੰਜ ਛੇ ਬਣੇ ਸੀ।
ਕਿੰਨੇ? ਛੇ ਸੀ, ਹਾਂ ਛੇ, ਛੇ ਦੇ ਛੇ ਖਾ ਲਏ ਆ ਤੇ ਭੁੱਖ ਫਿਰ
ਹਾਂ, ਫਿਰ ਵੀ ਨਹੀਂ ਭੁੱਖ ਮਿਟੀ ਹੈਗੀ। ਅਸਲ ਵਿੱਚ ਸੌਫਟ ਜਿਹੇ ਬੜੇ ਬਣੇ ਸੀ ਨਾ, ਇੱਦਾਂ ਹੈਵੀ ਜਿਹੇ ਨਹੀਂ ਬਣੇ ਸੀਗੇ, ਤੇ ਉਹਦੇ ਕਰਕੇ ਸਵਾਦ ਵੀ ਬੜੇ ਲੱਗੇ ਤੇ ਫਿਰ ਭੁੱਖ ਲੱਗਿਆ ਹੀ।
ਭੁੱਖ ਉਦੋਂ ਹੂੰ
ਮੈਂ ਤਾਂ ਹੁਣ ਆਪ ਲੇਜ਼ ਜਿਹੇ ਵੀ ਖਾਧੇ ਆ, ਤਾਂ ਵੀ ਨਹੀਂ ਭੁੱਖ ਮਿਟੀ।
ਹੁਣ ਫਿਰ ਜਾਂਦੇ ਹਾਂ ਨਹਾ ਕੇ, ਹੁਣੇ ਫ੍ਰੀ ਹੋਏ ਆ, ਕਮਰਾ ਕੁਮਰਾ ਸੈੱਟ ਕੀਤਾ ਅੱਜ, ਤਾਂ ਕਰਕੇ।
ਹੁਣ ਸਮਝ ਨਹੀਂ ਆਉਂਦੀ। ਟੈਚੀ ਤਾਂ ਹਜੇ ਰਹਿੰਦੇ ਆ।
ਟੈਚੀ ਰਹਿੰਦੇ ਸੈੱਟ ਕਰਨ ਵਾਲੇ।
ਟੈਚੀ ਹੁਣ ਕਰਦੇ ਆ ਥੋੜ੍ਹਾ ਟਾਈਮ ਨੂੰ।
ਹੂੰ ਤੇ ਜਾਂਦੇ ਹਾਂ ਫਿਰ ਬਾਹਰ, ਨਾਲੇ ਪਾਰਕ 'ਚ ਬਹਿ ਕੇ ਆਉਂਦੇ ਹਾਂ ਅਤੇ ਨਾਲੇ ਸਮਾਨ ਲੈ ਕੇ ਆਉਂਦੇ ਹਾਂ। ਅੱਜ ਧੁੱਪ ਲੱਗੀ ਆ ਬਾਹਰ ਤਾਂ ਕਰਕੇ।
ਹੂੰ।
ਠੀਕ ਹੈ ਜੀ।
ਠੀਕ ਹੈ ਜੀ। ਬਣ ਗਈਆਂ।
ਅੱਜ ਖਾਣਾ ਹੀ ਆ ਬਸ।
ਹੋਰ ਕੀ ਕਰੀਏ, ਭੁੱਖ ਲੱਗੀ ਪਈ ਸੀ, ਖਾਣਾ ਹੀ ਆ।
ਕਿੰਨੀ ਕੁ ਭੁੱਖ ਲੱਗੀ ਸੀ?
ਭੁੱਖ ਲੱਗੀ, ਅੰਤਾਂ ਦੀ ਭੁੱਖ, ਅੰਤਾਂ ਚ ਕਹਿੰਦੇ ਆ ਜਿਹਨੂੰ, ਅੰਤਾਂ ਦੀ ਭੁੱਖ ਲੱਗੀ।
ਮੈਨੂੰ ਤਾਂ ਪਾਣੀ ਪੀ ਪੀ ਕੇ ਹੀ ਮੇਰਾ ਢਿੱਡ ਭਰਿਆ ਪਿਆ ਵਾ।
ਹਾਂ।
ਸ਼ਾਮ ਦੇ ਵੇਲੇ ਪਤਾ ਨਹੀਂ ਕੀ ਹੋ ਜਾਂਦਾ ਪਤਾ?
ਕੀ?
ਸ਼ਾਮ ਦੇ ਵੇਲੇ ਨਾ ਮਤਲਬ ਕਿ ਇਦਾਂ ਹੀ ਭਰਿਆ ਭਰਿਆ ਰਹਿੰਦਾ ਢਿੱਡ।
ਅੱਛਾ, ਹਾਂ, ਸ਼ਾਮ ਦੇ ਨੂੰ ਹਾਂ,
ਹੁੰਦਾ ਨਾ, ਜਿਵੇਂ ਐਸਿਡ ਜਿਹਾ ਬਣਿਆ ਹੁੰਦਾ ਨਾ।
ਆਹੋ, ਪਤਾ ਨਹੀਂ ਕੀ ਆ।
ਤੇ ਸੇਵੀਆਂ ਬਣ ਚੁੱਕੀਆਂ ਹੁਣ ਕਹਿੰਦੇ ਸੇਵੀਆਂ ਖਾਣੀਆਂ ਏ।
ਹਮ,
ਇੱਥੋਂ ਤਾਂ ਬੱਠਲ ਹੀ ਲੱਗਦਾ, ਬਟ ਹੈ ਬਾਉਲ ਹੀ ਆ ਨਿੱਕਾ ਜਿਹਾ, ਕੈਮਰੇ ਵਿੱਚ ਬੜਾ ਵੱਡਾ ਦਿੰਦਾ।
ਹਮ, ਯਾਰ
ਆਦੀਆਂ ਕਿ ਮੈਨੂੰ ਚਿੱਤ ਔਖਾ ਹੁੰਦਾ, ਮੈਨੂੰ ਨਿੰਬੂ ਪਾਣੀ ਬਣਾ ਦੇ। ਨਿੰਬੂ ਪਾਣੀ ਬਣਾ ਕੇ ਦਿੱਤਾ, ਉਹ ਵੀ ਨਹੀਂ ਪੀਤਾ ਗਿਆ। ਤੇ ਕਿ ਹੁਣ ਮੈਨੂੰ ਠੰਡ ਲੱਗ ਰਹੀ ਆ, ਸਮਾਨ ਲੈਣ ਜਾਣਾ ਸੀ, ਉਹ ਵੀ ਨਹੀਂ ਲੈਣ ਜਾਣਾ ਹੁਣ। ਕਹਿੰਦੇ ਮੈਨੂੰ ਮੈਂ ਜਾ ਮੇਰੇ ਤੋਂ ਜਾ ਨਹੀਂ ਹੋਣਾ।
ਚੱਕਰ ਜਿਹੇ ਆਈ ਜਾਂਦੇ ਆ ਯਾਰ। ਹੈਂ,
ਚੱਕਰ ਕਿਵੇਂ ਆਉਣ ਲੱਗ ਗਏ?
ਸਿਰ ਜਿਹਾ ਘੁੰਮੀ ਜਾਂਦਾ ਸੱਚੀ।
ਕਰਨ ਲੱਗ ਗਏ। ਉਹ ਭਾਂਡੇ ਹਜੇ ਇੰਨੇ ਆ ਜਿਹੜੇ ਹਜੇ ਅਸੀਂ ਯੂਜ਼ ਹੀ ਨਹੀਂ ਕੀਤੇ ਹੈਗੇ,
ਆਹੋ
ਸਾਡੇ ਕੋਲ ਉੱਦਾਂ ਹੀ ਪਏ ਹੋਏ ਆ। ਆਹ ਦਿਖਾਇਓ। ਸੈਲਫ ਤੇ ਰੋਟੀਆਂ ਜਿਹੜੀਆਂ ਉਹ ਕਰ ਲੈਂਦੇ ਆ, ਇਹ ਉਵੇਂ ਪਿਆ ਏ ਨਵਾਂ ਹੀ, ਨਾਲੇ ਯਾਦਾਂ ਏ ਇੰਡੀਆ ਦੀਆਂ, ਨਾਲੇ ਦੇਖ ਰਹੇ ਆ ਭਾਂਡਿਆਂ ਨੂੰ।
ਆਹੋ। ਹਮ
ਉਹ ਕਿੰਨੀ ਦਾ ਪ੍ਰਭਜੋਤ ਦੀ ਆ।
ਹਾਂ,
ਹੂੰ ਪਤਾ ਨਹੀਂ ਕੀ ਲਿਆਂਦਾ ਸੀ ਉਦੋਂ ਦੀ, ਇਹਦੇ 'ਚ ਹੀ ਪਈ ਆ। ਆ ਛਾਨਣੀ ਵੀ ਲਿਆਂਦੀ ਸੀ ਆਟਾ ਛਾਨਣ ਨੂੰ, ਇਹ ਵੀ ਨਹੀਂ ਯੂਜ਼ ਕੀਤੀ। ਆਟਾ ਛਾਣਦੇ ਨਹੀਂ ਇੱਥੇ, ਇੱਦਾਂ ਹੀ ਗੁੰਨ ਲਈਦੇ ਆ। ਉਹ ਜਿੱਪ 'ਚ ਕੀ ਆ ਹਨੀ, ਜਿੱਪ 'ਚ ਪਾ ਦੂੰ।
ਖਾਲੀ ਚੱਪ ਚ ਤਾਂ ਕੁਛ ਨਹੀਂ ਪੈਣਾ, ਛੱਡ ਪਰੇ।
ਨਹੀਂ, ਆ ਵੀ ਆ ਚੀਜ਼ਾਂ ਪੈ ਜਾਣਗੀਆਂ, ਛਾਨਣੀ ਵੀ ਪਾ ਦੋ ਨਾ, ਟੁੱਟੂਗੀ ਨਾ। ਆ ਵੀ ਪਾ ਦੋ, ਉਹ ਟਿਫਨ ਵੀ ਪਾ ਦੋ ਰੋਟੀ ਵਾਲਾ। ਆ ਮੇਰਾ ਟਿਫਨ ਅਜੇ ਉਵੇਂ ਪਿਆ, ਖੋਲਿਆ ਹੀ ਨਹੀਂ ਅਸੀਂ। ਇਹ ਅਸੀਂ ਕਿਹਾ ਚੱਲ ਸਾਰਾ ਸਮਾਨ ਟੈਚੀਆਂ 'ਚ ਹੀ ਪਾ ਦਿੰਨੇ ਆ, ਬਾਹਰ ਤਾਂ ਕੀ ਕਰਨਾ ਵਾ। ਟੈਚੀਆਂ ਦੀ ਆਪਾਂ ਕਰਤੀ ਸੈਟਿੰਗ। ਸਮਾਨ ਜਿਹੜਾ ਇੱਧਰ ਉੱਧਰ ਜਿਹੜਾ ਵੀ ਕਰਨਾ ਸੀ, ਜਿਹੜਾ ਯੂਜ਼ ਨਹੀਂ ਕਰਦੇ ਸੀ, ਉਹ ਆਪਾਂ ਉੱਦਾਂ ਹੀ ਰੱਖ ਲਿਆ ਵਾ ਸਮਾਨ ਸਾਰਾ, ਕਿਉਂਕਿ ਫਿਰ ਇੱਦਾਂ ਬੜਾ ਖਲਾਰਾ ਜਿਹਾ ਖਿਲਰਿਆ ਪਿਆ ਸੀ, ਜਿਹੜਾ ਯੂਜ਼ ਨਹੀਂ ਕਰਦੇ ਸੀ ਉੱਦਾਂ ਹੀ ਪਿਆ ਸੀਗਾ। ਫਿਰ ਐਵੇਂ ਕੀ ਫਾਇਦਾ, ਖਲਾਰਾ ਜਿਹਾ ਖਿਲਰਿਆ ਰਹਿੰਦਾ ਸੀਗਾ। ਹੁਣ ਸਾਰੇ ਟੈਚੀ ਫੁੱਲ ਕਰ।